ਪ੍ਰੋਬਲਮ ਸੀ?
ਜੀ ਮੈਮ, ਮੈਨੂੰ ਪੀਰੀਅਡ ਪ੍ਰੋਬਲਮ ਪੀਸੀਓਡੀ ਦੀ ਸੀਗੀ।
ਹੂੰ।
ਜਿੱਦਾਂ ਮਤਲਬ ਤਿੰਨ ਸਾਲ ਹੋ ਗਏ ਮੈਰਿਜ ਨੂੰ, ਮਤਲਬ ਬੱਚੇ ਵਾਸਤੇ ਟਰਾਈ ਕਰਦੇ ਸੀ, ਕਨਸੀਵ ਨਹੀਂ ਹੋ ਰਿਹਾ ਸੀ। ਇੱਕ ਮੰਥ ਵਿੱਚ ਦੋ ਵਾਰੀ ਪੀਰੀਅਡ ਆਉਂਦੇ ਸੀ ਤੇ ਮੈਨੂੰ ਪੰਦਰਾਂ ਦਿਨ ਹੋਏ ਮੈਡੀਸਨ ਖਾਂਦਿਆਂ, ਤੇ ਪਹਿਲੀ ਵਾਰੀ ਹੋਇਆ ਕਿ ਮੈਨੂੰ ਮਹੀਨੇ ਬਾਅਦ ਪੀਰੀਅਡ ਆਇਆ।
ਅੱਛਾ, ਮਹੀਨੇ ਬਾਅਦ ਪੀਰੀਅਡ ਆਇਆ ਤੇ ਤੇ ਜਦ
ਹਾਂਜੀ, ਪੂਰੀ ਤਰੀਕ ਤੇ। ਹਾਂਜੀ, ਤੇ ਮਤਲਬ ਪੇਨ ਬਹੁਤ ਜ਼ਿਆਦਾ ਹੁੰਦੀ ਸੀ, ਬਲੀਡਿੰਗ ਜ਼ਿਆਦਾ ਹੁੰਦੀ ਨਹੀਂ ਸੀ। ਜੇ ਹੋਣੀ ਤਾਂ ਮਤਲਬ ਮੈਂ ਕਦੇ ਅਜਵਾਇਣ ਰਿੰਨ੍ਹ ਕੇ ਪੀਣੀ, ਸੇਕ ਦੇਣਾ, ਤੇ ਫਿਰ ਮਤਲਬ ਪੀਸ ਬਹੁਤ ਨਿਕਲਦੇ ਸੀ। ਇਸ ਵਾਰ ਕੁਛ ਨਹੀਂ ਮੈਂ ਕੀਤਾ, ਨੋਰਮਲ ਹੁੰਦੀ ਪਈ।
ਤੇ ਹੁਣ ਜਦੋਂ ਅ, ਤੁਸੀਂ ਇਹਨਾਂ ਦੀ ਮੈਡੀਸਨ ਲੈ ਰਹੇ ਹੋ, ਉਮੀਦ ਜਾਗੀ ਹੈ ਬੇਬੀ ਕਨਸੀਵ ਬਾਰੇ?
ਹਾਂਜੀ ਹਾਂਜੀ, ਮੈਨੂੰ ਇਹ ਮਤਲਬ ਫੀਲ ਹੋ ਰਿਹਾ ਕਿ ਮੈਂ ਪੰਦਰਾਂ ਦਿਨ ਮੈਡੀਸਨ ਖਾ ਰਹੀ ਆ ਖਾਧੀ ਆ। ਜੇ ਮੈਂ ਪਹਿਲਾਂ ਦਾ ਟਰਾਈ ਕੀਤਾ ਹੁੰਦਾ ਤੇ ਹੁਣ ਮੈਂ ਬਿਲਕੁਲ ਠੀਕ ਹੋਣਾ ਸੀਗਾ। ਹਾਂਜੀ।
ਸੋ ਅ, ਵਧੀਆ ਗੱਲ ਹੈ ਕਿ ਸਾਰੇ ਠੀਕ ਹੋ ਰਹੇ ਨੇ। ਸੋ ਮੈਮ ਸਾਡੇ ਨਾਲ ਮੌਜੂਦ ਨੇ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਡਮ, ਇਹ ਪੀਰੀਅਡ ਦੀ ਪ੍ਰੋਬਲਮ ਹੀ ਸੀ। ਅਹ ਜਿੱਦਾਂ ਪੀਰੀਅਡ ਮੈਨੂੰ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਹੀ ਆਉਂਦੇ ਸੀਗੇ।
ਤਿੰਨ ਚਾਰ ਮਹੀਨੇ ਬਾਅਦ।
ਮਹੀਨੇ ਬਾਅਦ, ਹਾਂਜੀ।
ਹੂੰ।
ਤੇ ਕਾਫੀ ਡਾਕਟਰਾਂ ਕੋਲ ਮੈਡੀਸਿਨ ਖਾਧੀ ਮੈਂ, ਪਰ ਇੰਨੀ ਮੈਡੀਸਿਨ ਖਾਧੀ ਕਿ ਹੁਣ ਮੈਂ ਥੱਕ ਚੁੱਕੀ ਸੀ ਮੈਡੀਸਿਨ ਖਾ ਕੇ, ਪਰੇਸ਼ਾਨ ਹੋ ਗਈ ਸੀ। ਪਰ ਮੈਂ ਇਹਨਾਂ ਦੀ ਅਹ ਮੇਰੀ ਨਨਾਣ ਆ, ਉਹਨਾਂ ਨੇ ਮੈਨੂੰ ਆਹ ਦਵਾਈ ਰੈਕਮੈਂਡ ਕੀਤੀ ਮੈਡੀਸਿਨ, ਤੇ ਮੈਂ ਉਹ ਖਾਧੀ ਤਾਂ ਹੁਣ ਮੈਨੂੰ ਬਿਲਕੁਲ ਪੀਰੀਅਡ ਵਧੀਆ ਆਉਂਦੇ।
ਤੇ ਜਦੋਂ ਤੁਹਾਨੂੰ ਹਨਾ ਐਵੇਂ ਤਿੰਨ ਚਾਰ ਮਹੀਨੇ ਹੋ ਜਾਣਾ ਹਨਾ, ਬਹੁਤ ਵੱਡੀ ਚੀਜ਼ ਹੁੰਦੀ ਹੈ। ਇਹਨਾਂ ਬਹੁਤ ਸਾਰੀਆਂ ਲਾਈਫ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ ਹਨਾ, ਅ, ਤੁਹਾਡੇ ਅੰਦਰੋਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਉਤਪੰਨ ਹੋਣ ਲੱਗ ਜਾਂਦੀਆਂ ਨੇ।
ਹਾਂਜੀ, ਵੱਡੀ
ਤੇ ਜਦੋਂ ਤੁਹਾਨੂੰ ਤੁਹਾਡੀ ਨਨਾਣ ਨੇ ਦੱਸਿਆ ਇੱਕ ਟਾਈਮ ਤੇ, ਤੇ ਤੁਹਾਨੂੰ ਇਹਨਾਂ ਦਾ ਨਾਮ ਸੁਣ ਕੇ ਜਾਂ ਤੁਹਾਨੂੰ ਲੱਗਾ ਸੀ ਕਿ ਅੱਜ ਦੇ ਟਾਈਮ 'ਚ ਤਾਂ ਬਹੁਤ ਸਾਰੇ ਆਯੁਰਵੈਦਿਕ ਡਾਕਟਰਸ ਬੈਠੇ ਨੇ ਜਾਂ ਬਹੁਤ ਆਯੁਰਵੈਦਿਕ ਦੀ ਚਰਚਾ ਹੈ, ਟਰਸਟ ਕਰਨਾ ਈਜ਼ੀ ਸੀ ਇਹਨਾਂ ਤੇ?
ਹਾਂ ਹਾਂਜੀ, ਕਿਉਂਕਿ ਇਹ ਆਪਣੇ ਆਯੁਰਵੈਦਿਕ ਸੀਗਾ, ਕਿਉਂਕਿ ਮੈਨੂੰ ਅੱਗੇ ਵੀ ਮੈਂ ਦੇਖਿਆ ਸੀ ਵੀ ਐਡ ਬਹੁਤ ਆਉਂਦੀਆਂ ਪਈਆਂ ਆਯੁਰਵੈਦਿਕ ਤੇ, ਇਹਨਾਂ ਦੀ ਐਡ ਬਹੁਤ ਚੱਲਦੀ ਸੀ। ਮੈਂ ਜ਼ਿਆਦਾ ਦੇਖਿਆ ਨਹੀਂ, ਪਰ ਇਹਨਾਂ ਨੇ ਦੱਸਿਆ ਤੇ ਮੈਂ ਜ਼ਿਆਦਾ ਟਰਸਟ ਕੀਤਾ।
ਮਤਲਬ ਜਿਹੜੀ ਅਹ, ਤੁਹਾਨੂੰ ਮੂੰਹੋਂ ਦੱਸਿਆ ਜਾਂ ਜਿਹਨੇ ਯੂਜ਼ ਕੀਤਾ ਸੀ ਹਨਾ, ਵੀ ਜਦੋਂ ਉਹਨੇ ਦੱਸਿਆ ਤੇ ਉਹ ਬਿਲੀਵ ਕਰਨਾ ਥੋੜਾ ਸੌਖਾ ਹੋ ਗਿਆ ਸੀ।
ਹਾਂਜੀ, ਸੌਖਾ ਹੋ ਗਿਆ।
ਤੇ ਹੁਣ ਤੁਹਾਨੂੰ ਦਵਾਈ ਲੈਣ ਦੇ ਕਿੰਨਾ ਟਾਈਮ ਹੋ ਗਿਆ?
ਅਹ ਮੈਨੂੰ ਮਹੀਨਾ ਹੋ ਗਿਆ ਦਵਾਈ ਖਾਂਦਿਆਂ ਨੂੰ। ਅਹ ਮੈਂ
ਤੇ ਕਿੰਨੇ ਕੁ ਪਰਸੈਂਟ ਫਰਕ ਲੱਗਦਾ ਹੈ ਕਿ ਮੈਨੂੰ ਪੈ ਗਿਆ ਹੋਇਆ?
ਅਹ ਮੈਨੂੰ ਅੱਸੀ ਪਰਸੈਂਟ ਫਰਕ ਪੈ ਗਿਆ।
ਅੱਸੀ ਪਰਸੈਂਟ ਪੈ ਗਿਆ, ਤਾਂ ਲੱਗਦਾ ਹੈ ਕਿ ਹੁਣ ਜਿਹੜੀ ਡੋਜ਼ ਲੈਣ ਆਏ ਹੋ ਤੇ ਇਹਦੇ ਨਾਲ ਪ੍ਰੋਪਰ ਪੈ ਜਾਊਗਾ?
ਹਾਂਜੀ।
ਜੀ ਬਿਲਕੁਲ। ਸੋ ਇਹ ਮੈਡਮ ਨੇ ਅ, ਜਿਹੜੇ ਕਿ ਇਸ ਸਮੇਂ ਬਹੁਤ ਚੰਗਾ ਕੰਮ ਕਰ ਰਹੇ ਨੇ ਕਿ ਲੇਡੀਜ਼ ਜਿਹੜੀਆਂ ਨੇ, ਉਹ ਲੜਕੀਆਂ ਜਿਹੜੀਆਂ ਨੇ, ਉਹ ਆਪਣੀ ਦਵਾਈ ਖੁਦ ਲੈਣ ਆਈਆਂ ਨੇ। ਔਰ ਸਭ ਤੋਂ ਚੰਗੀ ਚੀਜ਼ ਹੈ ਇਹ ਕਿ ਆਪਣੀ ਅ, ਜੋ ਇਹਨਾਂ ਦੇ ਪ੍ਰੋਬਲਮਸ ਨੇ, ਇੰਟਰਨਲ ਪ੍ਰੋਬਲਮਸ ਨੇ, ਉਹਨਾਂ ਬਾਰੇ ਜਾਣਕਾਰੀ ਲੈ ਰਹੀਆਂ ਨੇ। ਔਰ ਬਹੁਤ ਸਾਰੀਆਂ ਕੁੜੀਆਂ ਨੂੰ ਇਹਦੇ ਵਿੱਚੋਂ ਮੈਂ ਆਫ ਕੈਮਰਾ ਗੱਲ ਕੀਤੀ ਕਿ ਉਹਨਾਂ ਨੂੰ ਇਸ ਦੇ ਬਾਰੇ ਪਹਿਲਾਂ ਪਤਾ ਵੀ ਨਹੀਂ ਸੀ। ਜਦੋਂ ਇਹਨਾਂ ਦੀ ਮੈਡੀਸਿਨ ਦੇ ਚਰਚੇ ਅੱਜ ਅ, ਜਦੋਂ ਪਿੰਡਾਂ ਦੇ ਵਿੱਚ ਹੋਣੇ ਸ਼ੁਰੂ ਹੋਏ ਜਾਂ ਜਦੋਂ ਸ਼ਹਿਰਾਂ ਦੇ ਵਿੱਚ ਸ਼ੁਰੂ ਹੋਣੇ ਹੋਏ, ਆਂਢ ਗੁਆਂਢ ਦੇ ਵਿੱਚ ਜਦੋਂ ਮੈਡੀਸਿਨ ਦੀ ਚਰਚਾ ਹੋਣੀ ਸ਼ੁਰੂ ਹੋਈ ਤੇ ਪਤਾ ਲੱਗਾ ਕਿ ਇਹ ਪ੍ਰੋਬਲਮ ਤਾਂ ਇਹਨਾਂ ਨੂੰ ਵੀ ਸੀ, ਜਿਸ ਤੋਂ ਬਾਅਦ ਇਹਨਾਂ ਨੇ ਮੁਲਾਕਾਤ ਕਰਨ ਤੋਂ ਬਾਅਦ ਅ, ਜੋ ਹੈ ਉਹ ਆਪਣੀ ਗੱਲ ਜਿਹੜੀ ਆ ਉਹ ਰੱਖੀ ਇਹਨਾਂ ਦੇ ਮੋਹਰੇ, ਜਿਸ ਤੋਂ ਬਾਅਦ ਇਹ ਅੱਜ ਠੀਕ ਹੋ ਰਹੀਆਂ ਨੇ। ਤੁਸੀਂ ਘਰ ਬੈਠੇ ਹੋ, ਤੁਹਾਨੂੰ ਵੀ ਹਲੇ ਤੱਕ ਨਹੀਂ ਪਤਾ ਸੀ ਕਿ ਇਹ ਵੀ ਇੱਕ ਬਿਮਾਰੀ ਦੇ ਵਿੱਚ ਆਉਂਦਾ ਹੈ, ਜਾਂ ਤੁਸੀਂ ਹਲੇ ਤੱਕ ਕਿਸੇ ਨਾਲ ਹਲੇ ਤੱਕ ਗੱਲ ਨਹੀਂ ਕੀਤੀ ਸੀ, ਤੇ ਤੁਸੀਂ ਕੁੜੀ ਹੋ ਤੇ ਕੁੜੀ ਦੇ ਨਾਲ ਹੀ ਫੋਨ ਤੇ ਗੱਲਬਾਤ ਜਿਹੜੀ ਆ ਉਹ ਕਰ ਸਕਦੇ ਹੋ। ਸਕਰੀਨ ਤੇ ਤੁਹਾਡੇ ਸਾਹਮਣੇ ਅਸੀਂ ਨੰਬਰ ਅ, ਚਲਾ ਦਿੱਤਾ ਹੈ, ਤੁਸੀਂ ਇਸ ਤੇ ਫੋਨ ਕਰਕੇ ਜਾਣਕਾਰੀ ਜਿਹੜੀ ਹੈ, ਤੁਸੀਂ ਜਾਣਕਾਰੀ ਦੇ ਲਈ ਵੀ ਫੋਨ ਜਿਹੜਾ ਹੈ ਉਹ ਕਰ ਸਕਦੇ ਹੋ। ਬਾਕੀ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਤੁਸੀਂ ਕਮੈਂਟਾਂ ਦੇ ਵਿੱਚ ਵੀ ਇਨਫੋਰਮੇਸ਼ਨ ਪੁੱਛ ਸਕਦੇ ਹੋ। ਬਾਕੀ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ, ਲੋਕਾਂ ਤੱਕ ਇਹ ਗੱਲ ਜਿਹੜੀ ਆ ਪਹੁੰਚ ਸਕੇ ਅਤੇ ਉਹ ਆਪਣਾ ਇਲਾਜ ਜਿਹੜਾ ਹੈ ਆਪਣੇ ਆਪ ਜਿਹੜਾ ਹੈ ਉਹ ਕਰਵਾ ਸਕਣ।